ਹਾਂਜੀ ਦੋਸਤੋ, ਜਿੰਨੇ ਵੀ ਘੋੜਾ ਪਾਲਕ ਵੀਰ ਆਪਣੇ ਨਾਲ PENDU ZIMIDAAR ਫੇਸਬੁੱਕ ਪੇਜ ਜਾਂ ਫਿਰ ਯੂਟਿਊਬ ਚੈਨਲ ਦੇ ਰਾਹੀਂ ਜੁੜੇ ਹੋਏ ਆ, ਸਾਰਿਆਂ ਨੂੰ ਮੇਰੇ ਬੰਨਿਓ, ਜਾਣੀ ਕਿ ਤੁਹਾਡੇ ਆਪਣੇ beantmann ਬੰਨਿਓ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਤੁਹਾਡੇ ਨਾਲ ਇੱਕ ਖੁਸ਼ੀ ਦੀ ਗੱਲਬਾਤ ਸਾਂਝੀ ਕਰਨੀ ਆ। ਆਪਣਾ ਫਰੀਦਕੋਟ ਵਾਲਾ ਸ਼ੋਅ ਆ ਗਿਆ। ਜਿਵੇਂ ਆਪਾਂ ਨੂੰ ਪਤਾ ਵੀ ਪਿਛਲੇ ਪੰਜ ਸਾਲਾਂ ਤੋਂ ਲਗਾਤਾਰ ਜਿਹੜੀ ਫਰੀਦਕੋਟ ਵਾਲੀ ਹਾਰਸ ਬਰੀਡਰਜ਼ ਦੀ ਸੁਸਾਇਟੀ ਆ, ਉਹ ਤੋਂ ਲਗਾਤਾਰ ਪੰਜ ਸਾਲਾਂ ਤੋਂ ਪਿਛਲੇ ਸ਼ੋਅ ਕਰਵਾਏ ਜਾ ਰਹੇ ਨੇ ਤੇ ਇਸ ਵਾਰ ਦਾ ਛੇਵਾਂ ਸ਼ੋਅ ਹੋਣ ਜਾ ਰਿਹਾ, ਜਿਹਦੀਆਂ ਡੇਟਸ ਅਨਾਉਂਸ ਹੋ ਚੁੱਕੀਆਂ ਨੇ। ਤਰੀਕਾਂ ਤੁਸੀਂ ਨੋਟ ਕਰ ਲਿਓ। ਹਾਂ, ਜਿਹੜੀ ਇਸ ਸ਼ੋਅ ਦੀ ਲੋਕੇਸ਼ਨ ਆ ਫਰੀਦਕੋਟ ਹੀ ਆ ਤੇ ਪਹਿਲਾਂ ਵਾਲੀ ਜਗ੍ਹਾ ਤੇ ਆ, ਉਸੇ ਥਾਂ ਤੇ ਸ਼ੋਅ ਕਰਵਾਇਆ ਜਾਣਾਗਾ। ਤਰੀਕਾਂ ਨੋਟ ਕਰ ਲਓ, ਇੱਕ ਮਾਰਚ ਤੋਂ ਲੈ ਕੇ ਚਾਰ ਮਾਰਚ ਤੱਕ ਇਹ ਸ਼ੋਅ ਹੋਣਾਗਾ। ਤੇ ਇਸ ਵਾਰ ਨਾ ਜਿਹੜੀ ਸੁਸਾਇਟੀ ਆ ਉਹਨੇ ਪਿਛਲੀ ਵਾਰ ਨਾਲੋਂ ਹੋਰ ਵੀ ਕੁਛ ਹਟ ਕੇ ਕੀਤਾ ਗਾ ਸ਼ੋਅ ਦੇ ਲਈ, ਤੇ ਬਾਕੀ ਸਮੁੱਚੇ ਜਿਹੜੇ ਘੋੜਾ ਪਾਲਕ ਵੀਰ ਆ ਉਹਨਾਂ ਦਾ ਵੀ ਨਾਲ ਸਹਿਯੋਗ ਆ ਮਿੱਤਰੋ। ਤੇ ਵੱਡੇ ਇਨਾਮ ਰੱਖੇ ਗਏ ਐਤਕੀ ਸ਼ੋਅ ਨੂੰ ਕਾਮਯਾਬ ਕਰਨ ਵਾਸਤੇ ਤੇ ਸ਼ੋਆਂ ਦੇ ਪ੍ਰਤੀ ਘੋੜਾ ਪਾਲਕ ਵੀਰਾਂ ਦਾ ਉਤਸ਼ਾਹ ਵਧਾਉਣ ਵਾਸਤੇ ਤੇ ਬਰੀਡ ਨੂੰ ਹੋਰ ਸੁਧਾਰ ਕਰਨ ਵਾਸਤੇ, ਸ਼ੋਅ ਨੂੰ ਪ੍ਰਫੁੱਲਤ ਕਰਨ ਲਈ ਜਿਹੜੇ ਵੱਡੇ ਇਨਾਮ ਰੱਖੇ ਗਏ ਆ, ਜਿਹਦੇ ਵਿੱਚ ਦੋ ਤਾਂ ਅਲਟੋ ਗੱਡੀਆਂ ਦਿੱਤੀਆਂ ਜਾਣੀਆਂ ਨੇ। ਇਨਾਮ ਦੇ ਵਿੱਚ ਦੋ ਤਾਂ ਅਲਟੋ ਗੱਡੀਆਂ ਰੱਖੀਆਂ ਗਈਆਂ ਨੇ ਤੇ ਪੰਜ ਮੋਟਰਸਾਈਕਲ ਰੱਖੇ ਗਏ ਆ ਮਿੱਤਰੋ। ਸੋ ਖਿੱਚ ਲਓ ਤਿਆਰੀਆਂ, ਦੇਖਦੇ ਆ ਫਿਰ ਕਿਹਦੀ ਝੋਲੀ ਪੈਂਦੀਆਂ ਨੇ ਇਹ ਅਲਟੋ ਗੱਡੀਆਂ ਤੇ ਇਹ ਮੋਟਰਸਾਈਕਲ ਦੋਸਤੋ। ਤੇ ਆਪਦੇ ਜਾਨਵਰਾਂ ਨੂੰ ਤਿਆਰ ਬਰ ਤਿਆਰ ਕਰ ਲਓ, ਹਾਲੇ ਕਾਫੀ ਦਿਨ ਪਏ ਆਗੇ ਤੇ ਖਿੱਚ ਲਓ ਤਿਆਰੀਆਂ। ਵੀਡੀਓ ਨੂੰ ਦੱਬ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਹਦੇ ਵਿੱਚ ਤਰੀਕਾਂ ਤੁਸੀਂ ਨੋਟ ਕਰ ਲਓ, ਜਿਹੜਾ ਉਹਦਾ ਸ਼ਡਿਊਲ ਆ, ਟਾਈਮ ਟੇਬਲ ਆ, ਆਹ ਆਪਾਂ ਪੋਸਟਰ ਵੀ ਸਾਂਝਾ ਕਰਤਾ, ਇਹਦੇ 'ਚ ਸਾਰਾ ਕੁਝ ਡਿਟੇਲ ਦੇ ਨਾਲ ਦਿੱਤਾ ਹੋਇਆ। ਤੇ ਬਾਕੀ ਮੈਂ ਤੁਹਾਨੂੰ ਮੋਟਾ ਮੋਟਾ ਜਿਹਾ ਦੱਸ ਦੇਣਾ। ਇੱਕ ਤਰੀਕ ਨੂੰ ਪਹਿਲਾਂ ਰੇਵੀਆ ਚਾਲ ਦੇ ਕੰਪੀਟੀਸ਼ਨ ਹੋਣੇ ਆ। ਰੇਵੀਆ ਚਾਲ ਦੇ ਕੰਪੀਟੀਸ਼ਨਾਂ ਤੋਂ ਬਾਅਦ ਦੁਪਹਿਰ, ਉਦੋਂ ਬਾਅਦ ਚੋਂ ਆਪਣਾ ਹੋਣੇ ਆਗੇ ਸੈਮੀਨਾਰ ਨੁਕਰਾ ਤੇ ਮਾਰਵਾੜੀ ਬਰੀਡ ਦੇ ਉੱਤੇ। ਤੇ ਜਿਹੜੇ ਇੱਕ ਤਰੀਕ ਨੂੰ ਇਹ ਕੰਪੀਟੀਸ਼ਨ ਰੱਖਿਆ ਗਿਆ ਗਾ, ਪਹਿਲਾ ਮੋਟਰਸਾਈਕਲ ਇਸ ਦਿਨ ਵਾਸਤੇ ਦੇਣਾ ਗਾ। ਜਿਹੜੇ ਵੀ ਜਾਨਵਰ ਆਪਣਾ ਅਰੇਬੀਆ ਚਾਲ ਦੇ ਕੰਪੀਟੀਸ਼ਨਾਂ ਚੋਂ ਫਸਟ ਆਊਗਾ, ਇਹ ਇੱਕ ਮੋਟਰਸਾਈਕਲ ਤਾਂ ਉਹਨੂੰ ਦਿੱਤਾ ਜਾਣਾ। ਉਦੋਂ ਬਾਅਦ ਦੋ ਤਰੀਕ ਨੂੰ ਜਿਹੜੇ ਆਪਣੇ ਇਵੈਂਟ ਹੋਣੇ ਆ, ਉਹਦੇ ਵਿੱਚ ਜਿਵੇਂ ਆਪਣਾ ਫਸਟ ਹੁੰਦਾ ਗਾ ਨੁਕਰਾ ਕੈਟਾਗਰੀ ਦੇ, ਦੋ ਤਰੀਕ ਨੂੰ ਜਿਹੜੇ ਸ਼ੋਅ ਰੱਖੇ ਗਏ ਆ ਨੁਕਰਾ ਕੈਟਾਗਰੀ ਦੇ ਆ ਸਿਰਫ, ਉਸ ਦਿਨ ਦੁੱਧ ਦੰਦ ਤੋਂ ਲੈ ਕੇ ਦੋ ਦੰਦ ਦੰਦ ਤੱਕ ਜਿਹੜੀਆਂ ਨੁਕਰੀਆਂ, ਵਛੇਰੀਆਂ, ਵਛੇਰੇ ਤੇ ਉਹਨਾਂ ਦੇ ਕੰਪੀਟੀਸ਼ਨ ਹੋਣੇ ਆ। ਸਟਾਰਟਿੰਗ ਦੇ ਵਿੱਚ ਸਵੇਰੇ ਹੋਣਗੇ ਪਹਿਲਾਂ ਦੁੱਧ ਦੰਦ ਨੁਕਰੀਆਂ ਵਛੇਰੀਆਂ ਦੇ ਕੰਪੀਟੀਸ਼ਨ, ਉਦੋਂ ਬਾਅਦ ਚੋਂ ਦੁੱਧ ਦੰਦ ਨੁਕਰੇ ਵਛੇਰਿਆਂ ਦੇ, ਉਦੋਂ ਬਾਅਦ ਚੋਂ ਫਿਰ ਤੀਸਰਾ ਆ ਗਿਆ ਜੀ ਦੋ ਦੰਦ ਨੁਕਰੀਆਂ ਵਛੇਰੀਆਂ ਤੇ ਫਿਰ ਦੋ ਦੰਦ ਨੁਕਰੇ ਵਛੇਰੇ। ਇਹ ਦੋ ਤਰੀਕ ਦਾ ਪ੍ਰੋਗਰਾਮ ਆ ਮਿੱਤਰੋ। ਤੇ ਜਿਹੜਾ ਤਿੰਨ ਤਰੀਕ ਦਾ ਪ੍ਰੋਗਰਾਮ ਆ, ਉਹ ਸੇਮ ਇਸੇ ਤਰ੍ਹਾਂ ਮਾਰਵਾੜੀ ਬਰੀਡ ਦਾ ਹੈਗਾ ਜਿਹੜਾ ਸ਼ੋਅ ਆ। ਉਸ ਦਿਨ ਸਵੇਰੇ ਪਹਿਲਾਂ ਮਾਰਵਾੜੀ ਕੰਪੀਟੀਸ਼ਨ ਜਿਹੜਾ ਹੋਣਾਗਾ, ਦੁੱਧ ਦੰਦ ਮਾਰਵਾੜੀ ਵਛੇਰੀਆਂ, ਫਿਰ ਉਸ ਤੋਂ ਬਾਅਦ ਦੁੱਧ ਦੰਦ ਮਾਰਵਾੜੀ ਵਛੇਰੇ, ਉਦੋਂ ਬਾਅਦ ਚੋਂ ਬਾਅਦ ਦੁਪਹਿਰ ਦੋ ਦੰਦ ਮਾਰਵਾੜੀ ਵਛੇਰੀਆਂ ਤੇ ਫਿਰ ਉਦੋਂ ਬਾਅਦ ਚੋਂ ਦੋ ਦੰਦ ਮਾਰਵਾੜੀ ਵਛੇਰੇ। ਇਹ ਤਿੰਨ ਤਰੀਕ ਦਾ ਪ੍ਰੋਗਰਾਮ ਆ ਮਿੱਤਰੋ, ਨੋਟ ਕਰ ਲਓ, ਭੁੱਲ ਨਾ ਜਾਇਓ। ਤੇ ਚਾਰ ਤਰੀਕ ਨੂੰ ਜਿਹੜਾ ਪ੍ਰੋਗਰਾਮ ਆ, ਉਹਦੇ ਪਹਿਲਾਂ ਸਵੇਰੇ ਨੁਕਰੀਆਂ ਵੱਡੀਆਂ ਘੋੜੀਆਂ ਦੇ ਮੁਕਾਬਲੇ ਹੋਣੇ ਆ ਤੇ ਫਿਰ ਉਸ ਤੋਂ ਬਾਅਦ ਨੁਕਰੇ ਵੱਡੇ ਘੋੜਿਆਂ ਦੇ ਮੁਕਾਬਲੇ ਹੋਣੇ ਆ, ਫਿਰ ਉਦੋਂ ਬਾਅਦ ਮਾਰਵਾੜੀ ਘੋੜੀਆਂ ਦੇ ਕੰਪੀਟੀਸ਼ਨ ਆ ਤੇ ਫਿਰ ਉਸ ਤੋਂ ਬਾਅਦ ਮਾਰਵਾੜੀ ਘੋੜਿਆਂ ਦੇ ਕੰਪੀਟੀਸ਼ਨ ਆ। ਤੇ ਉਦੋਂ ਬਾਅਦ 'ਚੋਂ ਜਿਹੜੀ ਚੈਂਪੀਅਨਸ਼ਿਪ ਹੁੰਦੀ ਆ, ਉਹ ਚਾਰ ਤਰੀਕ ਨੂੰ ਹੀ ਆ। ਉਹਦੇ ਫਿਰ ਉਸ ਤੋਂ ਬਾਅਦ ਨੁਕਰੇ ਦੀ ਚੈਂਪੀਅਨਸ਼ਿਪ ਹੋਣੀ ਆ ਤੇ ਲਾਸਟ ਤੇ ਜਮਾ ਅਖੀਰ ਤੇ ਮਾਰਵਾੜੀ ਦੀ ਚੈਂਪੀਅਨਸ਼ਿਪ ਹੋਣੀ ਆ। ਹੁਣ ਤੁਸੀਂ ਸੋਚੋਗੇ ਵੀ ਮੋਟਰਸਾਈਕਲ ਤਾਂ ਜਿਹੜਾ ਇੱਕ ਤਰੀਕ ਨੂੰ ਦੇਣਾ ਇਕੱਲਾ ਉਹੀ ਦੱਸਤਾ, ਵੀ ਪੰਜ ਚਾਰ ਮੋਟਰਸਾਈਕਲ ਹੋਰ ਕਿਹੜੇ ਹੋਏ? ਚਾਰ ਮੋਟਰਸਾਈਕਲ ਮਿੱਤਰੋ ਉਹ ਨੇ ਵੀ ਜਿਹੜੇ ਲਾਸਟ ਵਾਲੇ ਦਿਨ ਚਾਰ ਤਰੀਕ ਨੂੰ ਵੰਡੇ ਜਾਣੇ ਆ। ਅਲਟੋ ਕਾਰਾਂ ਵੀ ਉਸੇ ਦਿਨ ਹੀ ਵੰਡੀਆਂ ਜਾਣੀਆਂ ਨੇ। ਤੇ ਉਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਵੀ ਜਿਹੜੇ ਤਾਂ ਜਾਨਵਰ ਪਹਿਲਾਂ ਫਸਟ ਪੋਜੀਸ਼ਨ ਤੇ ਆਉਣਗੇ ਚਾਰ ਤਰੀਕ ਨੂੰ, ਜਿਵੇਂ ਨੁਕਰਾ ਘੋੜਾ ਹੋ ਗਿਆ, ਨੁਕਰੀ ਘੋੜੀ ਹੋ ਗਈ, ਮਾਰਵਾੜੀ ਘੋੜਾ ਹੋ ਗਿਆ ਤੇ ਮਾਰਵਾੜੀ ਘੋੜੀ ਹੋ ਗਈ, ਤੇ ਇਹਨਾਂ ਨੂੰ ਤਾਂ ਚਾਰ ਮੋਟਰਸਾਈਕਲ ਦੇਣੇ ਆ। ਉਦੋਂ ਬਾਅਦ ਚੋਂ ਜਿਹੜੀ ਸ਼ਾਮ ਨੂੰ ਲਾਸਟ ਤੇ ਚੈਂਪੀਅਨਸ਼ਿਪ ਹੋਊਗੀ ਚਾਰ ਤਰੀਕ ਨੂੰ, ਉਸ ਦੇ ਵਿੱਚ ਦੋ ਕਾਰਾਂ ਦਿੱਤੀਆਂ ਜਾਣੀਆਂ ਨੇ ਅਲਟੋ, ਜਿਹੜਾ ਵੀ ਨੁਕਰਾ ਬਰੀਡ ਦੇ ਵਿੱਚ ਚੈਂਪੀਅਨ ਬਣੂਗਾ ਜਾਨਵਰ ਤੇ ਜਿਹੜਾ ਮਾਰਵਾੜੀ ਬਰੀਡ ਦੇ ਵਿੱਚ ਚੈਂਪੀਅਨ ਬਣੂਗਾ, ਸੋ ਉਹਨਾਂ ਨੂੰ ਦੋ ਕਾਰਾਂ ਦਿੱਤੀਆਂ ਜਾਣੀਆਂ ਨੇਗੀਆਂ ਮਿੱਤਰੋ, ਨੁਕਰੇ ਨੂੰ ਤੇ ਮਾਰਵਾੜੀ ਨੂੰ। ਸੋ ਇਸੇ ਤਰ੍ਹਾਂ ਰੱਖੀਆਂ ਗਈਆਂ ਨੇ ਜਿਹੜੀਆਂ ਦੋ ਕਾਰਾਂ ਨੇ ਅਲਟੋ ਤੇ ਪੰਜ ਮੋਟਰਸਾਈਕਲ ਆ। ਇੱਕ ਰੇਵੀਆ ਚਾਲ ਵਾਲੇ ਦਾ ਹੋ ਗਿਆ ਤੇ ਬਾਕੀ ਦੂਜਿਆਂ ਦੇ ਹੋ ਗਏ ਜਿਹੜੇ ਚਾਰ ਆ। ਸੋ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੀਡੀਓ ਹੋਰ ਸਟੇਟਾਂ ਤੱਕ ਵੀ ਪਹੁੰਚਦੀ ਹੋ ਸਕੇ। ਤੇ ਤਰੀਕਾਂ ਤੁਸੀਂ ਕਰ ਲਓ ਨੋਟ। ਬਾਕੀ ਆ ਪੋਸਟਰ ਦੇ ਵਿੱਚ ਜਿਹੜੀ ਵੀ ਕੋਈ ਗੱਲਬਾਤ ਹੋਰ ਪੁੱਛਣੀ ਹੋਈ, ਹੇਠਾਂ ਜਿਹੜੇ ਕਮੇਟੀ ਦੇ ਮੈਂਬਰ ਸਾਹਿਬਾਨ ਆ ਉਹਨਾਂ ਦੇ ਨੰਬਰ ਦਿੱਤੇ ਵੇ ਆ ਤੇ ਇਹਨਾਂ ਨੂੰ ਤੁਸੀਂ ਫੋਨ ਲਾ ਲਿਓ। ਵੱਧ ਤੋਂ ਵੱਧ ਭਰਾਵਾਂ ਨੂੰ, ਘੋੜਾ ਪਾਲਕ ਵੀਰਾਂ ਨੂੰ ਬੇਨਤੀ ਆ ਵੀ ਹੁੰਮ ਹੁਮਾ ਕੇ ਪਹੁੰਚੋ ਤੇ ਸ਼ੋਅ ਦੀ ਰੌਣਕ ਨੂੰ ਵਧਾਓ, ਉੱਥੇ ਦੇਖਣ ਵਾਸਤੇ ਵੀ ਆਓ ਤੇ ਵੱਧ ਤੋਂ ਵੱਧ ਆਪਦੇ ਜਾਨਵਰ ਉੱਥੇ ਪਾਰਟੀਸਪੇਸ਼ਨ ਦੇ ਵਿੱਚ ਵੀ ਲੈ ਕੇ ਆਓ, ਤਾਂ ਕਿ ਆਪਾਂ ਇਹਨਾਂ ਸ਼ੋਆਂ ਨੂੰ ਕਾਮਯਾਬ ਕਰ ਸਕੀਏ। ਤੇ ਜਿੰਨੇ ਵੀ ਪੰਜਾਬ ਦੇ ਸ਼ੋਅ ਹੁੰਦੇ ਆ ਚਾਹੇ ਜਾਂ ਮੰਡੀਆਂ ਲੱਗਦੀਆਂ ਨੇ, ਇਹ ਬਹੁਤ ਵੱਡਾ ਉਪਰਾਲਾ ਜਿੰਨੇ ਵੀ ਭਰਾ ਆਪਣੇ ਰਲ ਮਿਲ ਕੇ ਇਹਨਾਂ ਚੀਜ਼ਾਂ ਨੂੰ ਕਰਵਾਉਂਦੇ ਆ, ਕਿਉਂਕਿ ਇਹਨਾਂ ਵਾਸਤੇ ਬਹੁਤ ਐਫਰਟਸ ਲੱਗਦੇ ਆ। ਤੇ ਤੁਸੀਂ ਸਮੇਂ ਚੋਂ ਸਮਾਂ ਕੱਢ ਕੇ ਆਇਓ, ਚਾਰੇ ਦਿਨ ਆਪਦੀ ਹਾਜ਼ਰੀ ਲਵਾਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਤੇ ਤਿਆਰੀਆਂ ਖਿੱਚ ਲਓ ਹੁਣ ਸ਼ੋਅ ਦੀਆਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।